ਗੋਜਰੀ ਸ੍ਰੀ ਤ੍ਰਿਲੋਚਨ ਜੀਓ ਕੇ ਪਦੇ ਘਰ ਪਹਿਲਾ। ਬਾਣੀ ਤਰਲੋਚਨ ਜੀ ਦੀ ਆ ਰਹੀ ਹੈ, ਭਗਤ ਤਰਲੋਚਨ ਜੀ ਦੀ। ਬਾਣੀ ਪੜਾਂਗੇ ਨਾ, ਫਿਰ ਪਤਾ ਲੱਗੇਗਾ ਗੁਰੂ ਜੀ ਕੀ ਕਹਿ ਰਹੇ ਆ, ਭਗਤ ਜਨ ਕੀ ਕਹਿ ਰਹੇ ਆ। ਇੱਕੋ ਹੀ ਗੱਲ ਕਹਿ ਰਹੇ ਆ ਸਾਰੇ ਕਿ ਜਿਸ ਪੂਜਾ ਅਰਚਾ ਵਿੱਚ, ਜਿਨ੍ਹਾਂ ਕਰਮ ਕਾਂਡਾਂ ਵਿੱਚ ਤੂੰ ਲੱਗਿਆ, ਉਹਨਾਂ ਵਿੱਚ ਰੱਬ ਨਹੀਂ ਹੈਗਾ। ਜਿਸ ਦਿਨ ਤੂੰ ਆਪਣੀਆਂ ਇਹ ਪੂਜਾ ਅਰਚਾ ਤੇ ਸਾਰੀਆਂ ਮਾਨਤਾਵਾਂ ਛੱਡ ਕੇ ਗੁਰੂ ਦੇ ਲੜ ਲੱਗ ਜਾਏਗਾ, ਉਸੇ ਦਿਨ ਰੱਬ ਤੇਰੇ ਕੋਲੇ ਹੈ। ਰੱਬ ਤੇ ਹੈ ਹੀ ਕੋਲੇ, ਬਸ ਅਸੀਂ ਭੁੱਲੇ ਹੋਏ ਆ। ਉਹ ਭੁਲੇਖਾ ਸਾਡਾ ਨਿਕਲ ਜਾਏਗਾ, ਉਹ ਭਟਕਣਾ ਸਾਡੇ ਅੰਦਰੋਂ ਮੁੱਕ ਜਾਏਗੀ, ਉਹ ਤ੍ਰਿਸ਼ਨਾਵਾਂ ਮੁੱਕ ਜਾਣਗੀਆਂ ਜਿਹੜੀਆਂ ਸਾਡੇ ਅੰਦਰ ਪਈਆਂ ਨੇ, ਜਿਹੜੀਆਂ ਮਾਨਤਾਵਾਂ ਅਸੀਂ ਬਣਾ ਰੱਖੀਆਂ ਨੇ। ਪੁਰਾਤਨ ਮਾਨਤਾਵਾਂ ਨੇ ਬਹੁਤੀਆਂ ਦੇ ਵਿੱਚ, ਜ਼ਿਆਦਾ ਮਾਨਤਾਵਾਂ ਪੁਰਾਤਨ ਨੇਗੀਆਂ, ਜਿਹੜੀਆਂ ਕਿ ਜਿਨ੍ਹਾਂ ਨੂੰ ਕੰਡੈਮਨ ਕੀਤਾ ਗਿਆ, ਗੁਰੂ ਸਾਹਿਬ ਜੀ ਨੇ ਕੰਡੈਮਨ ਕੀਤਾ ਹੋਇਆ। ਸੋ ਆਓ ਇਸ ਸ਼ਬਦ ਦਾ ਫੇਰ ਮੂਲ ਮੰਤਰ ਗੁਰੂ ਜੀ ਦਿੰਦੇ ਆ, ਏਕ ਓੰਕਾਰ ਸਤਿਗੁਰ ਪ੍ਰਸਾਦ। ਇੱਕੋ ਹੀ ਹੈ ਤੇ ਉਸੇ ਤੋਂ ਸਭ ਕੁਝ ਹੋ ਰਿਹਾ। ਉਹਦੀ ਜਾਣ ਪਛਾਣ ਕਿਵੇਂ ਹੋਏਗੀ? ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ। ਹੁਣ ਗੁਰੂ ਜੀ ਕਹਿੰਦੇ ਬਾਣਾ ਪਾ ਲਿਆ, ਭੇਖ ਕਰ ਲਿਆ, ਕਰਮ ਕਾਂਡ ਕਰਨੇ ਸ਼ੁਰੂ ਕਰ ਦਿੱਤੇ, ਲੋਕਾਂ ਨੂੰ ਦਿਖਾ ਰਹੇ ਹਾਂ ਕਿ ਮੈਂ ਧਾਰਮਿਕ ਹਾਂ, ਪਰ ਅੰਦਰ ਦੀ ਖੋਟ ਪਿਆ ਹੈ। ਆਓ ਕਿਵੇਂ ਸਮਝਾਉਂਦੇ ਹੈ ਭਗਤ ਤਰਲੋਚਨ ਜੀ। ਗੁਰੂ ਸਾਹਿਬ ਜੀ ਦੀ ਬਾਣੀ ਆਪ ਪੜੋ ਭਾਈ, ਜਿਹਨੇ ਆਪਣਾ ਮਨ ਬਦਲਣਾ ਹੈ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਬਾਹਰੋਂ ਤੇ ਭੇਖ ਧਾਰਿਆ ਹੋਇਆ ਕਿ ਮੈਂ ਧਾਰਮਿਕ ਹਾਂ, ਉਦਾਸੀ ਹਾਂ, ਜਾਣੀ ਮੈਂ ਤਿਆਗਿਆ ਹੋਇਆ ਸਭ ਕੁਝ, ਪਰ ਅੰਦਰ ਮਾਇਆ ਦਾ ਮੋਹ ਹੈ। ਨਿਰਮਲ ਨਹੀਂ ਕੀਨਾ, ਇਹ ਮਨ ਨੂੰ ਸਾਫ਼ ਕੀਤੇ ਨਹੀਂ। ਯਾਨੀ ਜਿਹੜਾ ਭੇਖ ਦਿਖਾਇਆ ਜਾ ਰਿਹਾ, ਉਹ ਵੀ ਮਾਇਆ ਕਮਾਉਣ ਖਾਤਰ ਦਿਖਾਇਆ ਜਾ ਰਿਹਾ। ਜਿਹੜਾ ਭੇਖ ਧਾਰਿਆ ਹੋਇਆ ਨਾ, ਉਹ ਵੀ ਮਾਇਆ ਕਮਾਉਣ ਖਾਤਰ ਧਾਰਿਆ ਹੋਇਆ। ਪੰਡਤ ਵੀਰ ਕਰ ਰਿਹਾ ਸੀ ਇਸ ਤਰ੍ਹਾਂ ਪਹਿਲਾਂ, 3 ਗਜ ਦੀ ਧੋਤੀ, ਟਿੱਕਾ, ਜਪਮਾਲੀ ਕੋਲੇ, ਲੋਟੇ ਹੱਥ ਨ ਪੱਗ। ਗੁਰੂ ਜੀ ਕਹਿੰਦੇ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਕਿਉਂ ਕਿਹਾ ਉਹਨਾਂ ਨੂੰ ਗੁਰੂ ਜੀ? ਕਿਉਂ? ਉਹਨਾਂ ਦਾ ਮਕਸਦ ਮਾਇਆ ਕਮਾਉਣਾ ਹੈ। ਜਿਸ ਬੰਦੇ ਦਾ ਮਕਸਦ ਮਾਇਆ ਕਮਾਉਣਾ ਹੈ ਧਰਮ ਤੋਂ, ਉਹ ਧਾਰਮਿਕ ਹੋ ਹੀ ਨਹੀਂ ਸਕਦਾ। ਬਸ ਇੱਕੋ ਇੱਕ ਨਿਯਮ ਹੈ, ਜਿਹਦੇ ਪੱਲੇ ਪੈ ਗਿਆ ਉਹ ਇਸ ਤੋਂ ਬਾਹਰ ਨਿਕਲ ਜਾਏਗਾ ਵੀ ਇਹ ਤੇ ਬਹੁਤ ਵੱਡਾ ਖੋਟ ਹੈ ਫਿਰ ਮੇਰੇ ਵਿੱਚ, ਕਿਉਂਕਿ ਧਰਮ ਦੇ ਨਾਂ ਤੇ ਮੈਂ ਸਭ ਕੁਝ ਕਰਕੇ ਰੋਜੀ ਕਮਾ ਰਿਹਾ ਤੇ ਫਿਰ ਮੈਂ ਝੂਠਾ।
ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੈ ਕਮਲ ਘਟ ਬਰਮ ਨ ਚੀਨਾ, ਕਾਹੇ ਭਇਆ ਸੰਨਿਆਸੀ। ਬਾਹਰੋਂ ਤੇ ਤੂੰ ਧਾਰਮਿਕ ਹੋ ਗਿਆ, ਤਿਆਗੀ ਹੋ ਗਿਆ, ਸੰਨਿਆਸੀ ਹੋ ਗਿਆ, ਪਰ ਹਿਰਦੇ ਕਮਲ ਵਿੱਚ ਮਾਲਕ ਬੈਠਾ ਜਿਹੜਾ, ਨਾ ਚੀਨਾ, ਉਹਨੂੰ ਦੇਖਿਆ ਨਹੀਂ, ਉਹਨੂੰ ਪਰਖਿਆ ਨਹੀਂ, ਉਹਦੇ ਨਾਲ ਜੁੜਿਆ ਹੀ ਨਹੀਂ, ਤੇ ਬਾਹਰ ਭੇਖ ਕਰਕੇ ਕਹਿੰਦਾ ਕਿ ਮੈਂ ਧਾਰਮਿਕ ਹਾਂ, ਲੋਕਾਂ ਨੂੰ ਧਾਰਮਿਕ ਹੋ ਕੇ ਦਿਖਾ ਰਿਹਾ, ਉੱਚੀ ਉੱਚੀ ਕੂਕ ਰਿਹਾ ਕਿ ਮੈਂ ਧਾਰਮਿਕ ਹਾਂ, ਮੈਂ ਉਹਦਾ ਦਾਸ ਹਾਂ, ਮੈਂ ਉਹਦਾ ਵਜ਼ੀਰ ਹਾਂ, ਮੈਂ ਉਹਦਾ, ਮੈਂ ਇਹ ਹਾਂ, ਆਪਣੇ ਆਪ ਨੂੰ ਦਰਸਾ ਰਿਹਾ। ਪਰ ਐਕਚੁਅਲ ਕੀ ਹੈ? ਮਾਇਆ ਦਾ ਪੁਜਾਰੀ। ਭਰਮੇ ਭੂਲੀ ਰੇਜੈ ਚੰਦਾ। ਤੇ ਗੁਰੂ ਜੀ ਕਹਿੰਦੇ ਇਸ ਤਰ੍ਹਾਂ ਇਹ ਲੁਕਾਈ ਸਾਰੀ ਫਕੀਰੀ ਭੇਖ ਧਾਰੀ ਬੈਠੀ ਹੈ, ਪਰ ਅੰਦਰ ਭੁੱਲੀ ਹੋਈ ਹੈ, ਅੰਦਰੋਂ ਭੁੱਲੀ ਹੋਈ ਹੈ, ਯਾਨੀ ਭੁਲੇਖੇ ਵਿੱਚ ਹੈ। ਨਹੀਂ ਨਹੀਂ ਚੀਨਿਆ ਪਰਮਾਨੰਦਾ ਰਹਾਉ, ਕਿਉਂਕਿ ਉਹ ਪਰਮ ਆਨੰਦਾ ਪਰਮਾਤਮਾ ਉਹਨੂੰ ਪਰਖੇ ਨਹੀਂ, ਉਹ ਆਪਣੇ ਅੰਦਰ ਬੈਠਾ ਸੀ, ਬਾਹਰ ਭੇਖ ਕਰਕੇ ਲੋਕਾਂ ਨੂੰ ਦਿਖਾ ਰਿਹਾ ਕਿ ਮੈਂ ਧਾਰਮਿਕ ਹਾਂ। ਆਪਣੇ ਅੰਦਰ ਬੈਠਾ ਮਾਲਕ ਕਦੇ ਪਰਖੇ ਨਹੀਂ। ਗੁਰੂ ਜੀ ਕਹਿੰਦੇ ਇਸ ਤਰ੍ਹਾਂ ਹੀ ਗਲਤੀ ਲੱਗੀ ਹੋਈ ਹੈ, ਇਹ ਭੁਲੇਖਾ ਲੱਗਿਆ ਹੋਇਆ ਹੈ। ਹੁਣ ਕੀ ਕਰ ਰਹੇ ਆ ਫਿਰ ਪੁਜਾਰੀ ਬਣ ਕੇ? ਆਓ ਹੋਰ ਕਲੀਅਰ ਕਰਦੇ ਆ। ਗੁਰੂ ਜੀ ਬੜਾ ਠੋਕ ਕੇ ਕਹਿੰਦੇ ਆ ਸਾਰੀਆਂ ਗੱਲਾਂ, ਪੰਜਾਬੀ ਦੀ ਬੋਲੀ ਵਰਤ ਲਵਾਂ ਕਿ ਹਰ ਇੱਕ ਗੱਲ ਨੂੰ ਕਲੀਅਰ ਕਰ ਦੇਣਾ ਤੇ ਬਗੈਰ ਕਿਸੇ ਲਾਗ ਲਪੇਟ ਤੋਂ ਕਹਿ ਦੇਣਾ। ਇਹ ਸਾਡੇ ਭਗਤਾਂ ਦੇ ਤੇ ਮਹਾਂਪੁਰਖਾਂ ਦੇ ਵੱਸ ਆਇਆ, ਉਹਨਾਂ ਦੇ ਪੱਲੇ ਆਇਆ ਇਹ ਸਭ ਕੁਝ। ਘਰ ਘਰ ਖਾਇਆ ਪਿੰਡ ਵਧਾਇਆ ਖਿੰਥਾ ਮੁੰਦਾ ਮਾਇਆ। ਗੁਰੂ ਜੀ ਕਹਿੰਦੇ ਹਰੇਕ ਦੇ ਘਰ ਪ੍ਰਸ਼ਾਦੇ ਛਕਣ ਜਾਂਦਾ ਤੇ ਆਪਣਾ ਪੇਟ ਮੋਟਾ ਕਰ ਲਿਆ ਖਾ ਖਾ ਕੇ, ਤੇ ਆਪਣੇ ਆਪ ਨੂੰ ਪਾਲਣ ਵਾਸਤੇ ਗੋਦੜੀ ਪਹਿਨ ਲਈ ਹੈ ਤੇ ਮੁੰਦਰਾਂ ਵੀ ਪਾ ਲਈਆਂ, ਪਰ ਸਭ ਕੁਝ ਮਾਇਆ ਦੀ ਖਾਤਰੀ ਕਰੀ ਜਾ ਰਿਹਾ। ਇਹ ਸਾਰਾ ਕੁਝ ਜਿਹੜਾ ਕਰ ਰਿਹਾ ਨਾ ਤੂੰ, ਇਹ ਸਾਰਾ ਕੁਝ ਮਾਇਆ ਦੀ ਖਾਤਰੀ ਕਰ ਰਿਹਾ। ਭੂਮ ਮਸਾਣ ਕੀ ਭਸਮ ਲਗਾਈ, ਗੁਰ ਬਿਨ ਤਤ ਨ ਪਾਇਆ। ਫਿਰ ਜੋਗੀ ਨੂੰ ਕਹਿੰਦੇ ਤੂੰ ਜਾ ਕੇ ਸਿਵਿਆਂ ਵਿੱਚੋਂ ਸਵਾਹ ਆਪਣੇ ਪਿੰਡੇ ਉੱਤੇ ਮਲਦਾ ਹੈ ਤੇ ਕਹਿੰਦਾ ਕਿ ਮੇਰਾ ਪਿੰਡਾ ਜ਼ੀਰੋ ਹੈ, ਮੈਂ ਇਸ ਨੂੰ ਮੰਨਦਾ ਹੀ ਨਹੀਂ ਕਿ ਇਹਦੀ ਹੋਂਦ ਹੈ, ਇਹ ਦਿਖਾਉਣਾ ਚਾਹੁੰਦਾ ਹੈ, ਪਰ ਗੁਰੂ ਤੋਂ ਬਿਨਾਂ ਤੈਨੂੰ ਤਤ ਗਿਆਨ ਨਹੀਂ ਆਇਆ। ਗੁਰੂ ਤੋਂ ਬਿਨਾਂ ਤਤ ਗਿਆਨ ਤੈਨੂੰ ਨਹੀਂ ਆਇਆ। ਕੌਣ ਕਹਿ ਰਿਹਾ? ਭਗਤ ਤਰਲੋਚਨ ਜੀ ਜੋਗੀ ਨੂੰ ਕਹਿ ਰਿਹਾ। ਸਮਝਾ ਕਿਹਨੂੰ ਰਿਹਾ? ਪੜ੍ਹ ਕੌਣ ਰਿਹਾ? ਮੈਨੂੰ ਸਮਝਾ ਰਿਹਾ।
ਕਿ ਉਹ ਮਾਲਕ ਤੇ ਤੇਰੇ ਅੰਦਰ ਬੈਠਾ ਹੈ, ਤੂੰ ਉਹਨੂੰ ਬਾਹਰ ਭਾਲਦਾ ਫਿਰਦਾ ਹੈ। ਉਸ ਤੱਤ ਨੂੰ ਸਮਝੋ, ਗੁਰੂ ਤੋਂ ਬਿਨਾਂ ਤੱਤ ਨਹੀਂ ਸਮਝ ਆਉਣਾ, ਗੁਰੂ ਦੀ ਬਾਣੀ ਨਾਲ ਜੁੜ ਜਾ। ਉਹ ਮੈਨੂੰ ਕਹਿ ਰਹੇ ਆ। ਕਾਹੇ ਜਪੋ ਰੇ, ਕਾਹੇ ਤਪੋ ਰੇ, ਸਾਨੂੰ ਕੀ ਦੱਸਿਆ ਜਾ ਰਿਹਾ? ਸਾਡੇ ਮਹਾਂਪੁਰਸ਼ ਜੀ 1 ਵਜੇ ਉੱਠ ਕੇ ਨਾਮ ਜਪਦੇ ਐ, ਇਸ਼ਨਾਨ ਕਰਦੇ ਐ, ਫਿਰ ਉਹ ਗੁਰੂ ਸਾਹਿਬ ਜੀ ਨੂੰ ਸੈਰ ਕਰਾਉਂਦੇ ਐ, ਸਾਡੇ ਆਹ ਕਰਦੇ ਐ ਜੀ, ਸਾਡੇ ਮਹਾਂਪੁਰਖ ਆਹ ਕਰਦੇ ਐ। ਇਹਨਾਂ ਗੱਲਾਂ ਵਿੱਚ ਹੀ ਸਾਨੂੰ ਉਲਝਾ ਕੇ ਸਾਡੀਆਂ ਜੇਬਾਂ ਤੇ ਹੱਥ ਮਾਰੀ ਜਾਂਦੇ ਐ। ਗੁਰੂ ਜੀ ਕੀ ਕਹਿ ਰਹੇ ਐ? ਕਾਹੇ ਤਪ ਜਪੋ ਰੇ, ਕਾਹੇ ਤਪੋ ਰੇ, ਕਾਹੇ ਬਲੋਵੋ ਪਾਣੀ। ਕਿਉਂ ਇਹਨਾਂ ਜਪਾਂ ਤਪਾਂ ਦੇ ਆਪਣੇ ਸਰੀਰ ਨੂੰ ਤਪਾ ਰਹੇ ਹੋ? ਕਿਉਂ ਆਪਣੇ ਸਰੀਰ ਨੂੰ ਦੁੱਖ ਦੇ ਰਹੇ ਹੋ? ਕਿਉਂ ਪਾਣੀ ਵਿੱਚ ਮਧਾਣੀ ਪਾਈ ਹੋਈ ਹੈ? ਇਹਦੇ ਵਿੱਚੋਂ ਮੱਖਣ ਨਹੀਂ ਨਿਕਲਣਾ, ਇਹਦੇ ਵਿੱਚੋਂ ਮੱਖਣ ਨਹੀਂ ਨਿਕਲਣਾ। ਹੱਥ ਨਾਲ ਕੀਤੇ ਹੋਏ ਤੇਰੇ ਕਰਮ ਕਾਂਡ ਤੈਨੂੰ ਪਰਮਾਤਮਾ ਨਾਲ ਨਹੀਂ ਜੋੜ ਸਕਦੇ। ਇਹ ਗੱਲ ਕਹਿੰਦੀ ਹੈ। ਲੱਖ 84 ਜਿਨ ਉਪਾਈ ਸੇ ਸਿਮਰੋ ਨਿਰਵਾਣੀ। ਲੱਖ 84 ਮਤਲਬ ਸਾਰੀਆਂ ਜੂਨਾਂ ਦੇ ਜੀਵ ਜਿਸ ਮਾਲਕ ਨੇ ਪੈਦਾ ਕੀਤੇ ਹੈ, ਤੇ ਇਹਨਾਂ ਜੂਨਾਂ ਦੇ ਵਿੱਚ ਉਹ ਆਪ ਵਰਸਦਾ ਹੈ, ਇਹਨਾਂ ਜੀਵਾਂ ਦੇ ਵਿੱਚ ਉਹ ਆਪ ਵਸਦਾ ਹੈ, ਪਰ ਨਿਰਵਾਣ ਰਹਿੰਦਾ ਹੈ, ਨਿਰਲੇਪ ਰਹਿੰਦਾ ਹੈ। ਉਸ ਨੂੰ ਯਾਦ ਕਰੋ, ਉਹਨੂੰ ਯਾਦ ਕਰੋ, ਉਹਨੂੰ ਚੇਤੇ ਵਿੱਚ ਰੱਖੋ। ਆਓ ਇੱਕ ਹੋਰ ਵੀ ਫਿਰਕਾ ਹੈ। ਹੁਣ ਆ ਭਗਤ ਤਰਲੋਚਨ ਜੀ ਉਹਦੇ ਉਦਾਲੇ ਹੋਏ ਹੈ, ਸਮਝਾਉਣ ਸਾਨੂੰ ਲੱਗੇ ਆ, ਸਮਝ ਤੇ ਆਪਾਂ ਲੈਣਾ ਨਾ, ਆਪਾਂ ਪੜ੍ਹ ਰਹੇ ਹਾਂ। ਕਾਏ ਕਮੰਡਲ ਕਾਪੜੀਆ ਰੇ, 68 ਕਾਏ ਫਿਰਾਹੀ। 68 ਤੀਰਥਾਂ ਤੇ ਇਸ਼ਨਾਨ ਕਰਦਾ ਫਿਰਦਾ। ਸਾਡੇ ਵਾਲੇ ਵੀ ਕਈ ਚੌੜੇ ਹੋ ਕੇ ਕਹਿੰਦੇ ਅਸੀਂ ਹਜ਼ੂਰ ਸਾਹਿਬ ਦੀ ਯਾਤਰਾ ਕਰਕੇ ਆਏ, ਕੋਈ ਕਹਿੰਦਾ ਜੀ ਮੈਂ ਅੰਮ੍ਰਿਤਸਰ ਦੀ ਯਾਤਰਾ ਕਰਕੇ ਆਇਆ, ਉੱਥੇ ਨਹਾ ਕੇ। ਲੋਕਲ ਗੁਰਦੁਆਰੇ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ ਭਾਈ, ਉਹੀ ਬਾਣੀ ਦਰਬਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਬਸ ਫਰਕ ਇਹ ਹੈ ਵੀ ਉਹ ਸਾਡਾ ਇੱਕ ਸੈਂਟਰਲ ਪਲੇਸ ਹੈ, ਯਾਨੀ ਜਿੱਥੇ ਨਿਰਣੇ ਲਏ ਜਾਂਦੇ ਹੈ। ਕੋਈ ਵੀ ਸੈਂਟਰਲ ਪਲੇਸ ਬਣਾਇਆ ਜਾਂਦਾ ਧਰਤੀ ਤੇ ਕਿਸੇ ਵੀ ਧਰਮ ਦਾ, ਉਹ ਸਾਡੇ ਕੋਲੇ ਅੰਮ੍ਰਿਤਸਰ ਹੈ। ਪਰ ਬਾਣੀ ਉਹੀ ਇੱਥੇ ਵੀ ਹੈਗੀ ਹੈ ਸਾਡੇ ਕੋਲ। ਅਸੀਂ ਇੱਥੇ ਧਿਆਨ ਨਾਲ ਬਾਣੀ ਨੂੰ ਸੁਣ ਲਈਏ, ਧਿਆਨ ਨਾਲ ਪੜ੍ਹ ਲਈਏ। ਇੱਥੇ ਤੇ ਇਕੱਲਾ ਗ੍ਰੰਥੀ ਆਪ ਹੀ ਚੌਰ ਕਰ ਰਿਹਾ ਹੁੰਦਾ ਹੈ ਤੇ ਆਪ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਰਾ ਲਈ ਆਉਂਦਾ ਹੁੰਦਾ ਸੱਚਖੰਡ ਵਿੱਚੋਂ, ਪ੍ਰਕਾਸ਼ ਕਰਕੇ ਆਪ ਹੀ ਪੜ੍ਹਨ ਲੱਗ ਜਾਂਦਾ, ਇਕੱਲਾ ਹੀ ਪੜ੍ਹੀ ਜਾਂਦਾ, ਕੋਈ ਸੁਣਨ ਵਾਲਾ ਨਹੀਂ ਹੁੰਦਾ। ਫਿਰ ਅਸੀਂ ਕਿੱਥੇ ਭਲਾ ਮੰਗਦੇ ਹਾਂ ਆਪਦਾ? ਆਪਦਾ ਭਲਾ ਤੇ ਅਸੀਂ ਮੰਗ ਹੀ ਨਹੀਂ ਰਹੇ, ਅਸੀਂ ਤੇ ਦਿਖਾਵੇ ਕਰ ਰਹੇ ਹਾਂ। ਤੇ ਸਾਡੇ ਗੁਰੂ ਜੀ ਬਾਣੀ ਵਿੱਚੋਂ ਕੀ ਆਵਾਜ਼ਾਂ ਦੇ ਰਹੇ ਆ? ਕਾਹੇ ਕਮੰਡਲ ਕਾਪੜੀਆ ਰੇ, 68 ਕਾਹੇ ਫਿਰਾਈ। ਕਿਉਂ ਤੀਰਥਾਂ ਤੇ ਨਹਾਉਂਦਾ ਫਿਰਦਾ ਹੈ ਤੇ ਕਿਉਂ ਕਮੰਡਲ ਚੁੱਕਿਆ ਤੇ ਕਿਉਂ ਕਾਪੜੀਆ ਬਣਿਆ ਫਿਰਦਾ, ਜਾਨੀ ਭੇਖ ਕਰੀ ਫਿਰਦਾ ਹੈ ਸਾਰੇ। ਬਦਤ ਤਰਲੋਚਨ ਸੁਣ ਰੇ ਪ੍ਰਾਣੀ।
ਬਦਤ ਦਾ ਮਤਲਬ ਹੁੰਦਾ ਕਹਿਣਾ। ਕਹੋ ਨਾਨਕ, ਉਸ ਤਰ੍ਹਾਂ ਕਹਿੰਦੇ ਆ ਬਦਤ ਤਰਲੋਚਨ, ਭਗਤ ਤਰਲੋਚਨ ਜੀ ਕਹਿ ਰਿਹਾ, ਸੁਣ ਰੇ ਪ੍ਰਾਣੀ, ਐ ਜੀਵਾ ਤੂੰ ਸੁਣ ਲੈ, ਕਣ ਬਿਨ ਗਾਹਾ ਕੇ ਪਾਈ, ਕਣ ਬਿਨ ਗਾਹਾ ਕੀ ਪਾਈ। ਬੜਾ ਵਧੀਆ ਉਦਾਹਰਨ ਹੈ ਕਿ ਜੇ ਬੱਲੀ ਵਿੱਚ ਦਾਣੇ ਨਹੀਂ ਤੇ ਉਹਨੂੰ ਤੂੰ ਗਾਹੀ ਜਾਵੇਂਗਾ ਤੇ ਉਹਦੇ ਵਿੱਚੋਂ ਨਿਕਲਣਾ ਕੀ ਹੈ? ਕੋਈ ਵੀ ਨਹੀਂ। ਕਿੱਡਾ ਪਿਆਰਾ ਉਦਾਹਰਨ ਦਿੱਤਾ ਹੈ। ਦੇਖੋ, ਇੱਕ ਬੁਆੜ ਤਿਲ ਦਾ ਉਦਾਹਰਨ ਗੁਰੂ ਜੀ ਦਿੰਦੇ ਆ। ਬੁਆੜ ਤਿਲ ਉਹ ਹੁੰਦਾ ਹੈ ਜਿਹਦੇ ਫਲੀਆਂ ਤਾਂ ਲੱਗਦੀਆਂ ਪਰ ਉਹਦੇ ਵਿੱਚ ਤਿਲ ਨਹੀਂ ਬਣਦੇ। ਅੱਜ ਦੀ ਸਾਇੰਸ ਨੇ ਖੋਜ ਲਿਆ, ਉਹਨੂੰ ਉੱਲੀ ਲੱਗ ਜਾਂਦੀ ਹੈ ਤਿਲਾਂ, ਉੱਲੀ ਲੱਗਣ ਕਰਕੇ ਉਹ ਸੁਆਹ ਬਣ ਜਾਂਦੀ ਹੈ ਕਾਲੀ ਜਿਹੀ ਉਹਨਾਂ ਵਿੱਚ। ਉਹਨੂੰ ਜਿਹੜਾ ਸਿਆਣਾ ਜ਼ਿਮੀਂਦਾਰ ਆ ਉੱਥੇ ਹੀ ਛੱਡ ਦਿੰਦਾ, ਉਹਨੂੰ ਪਤਾ ਹੁੰਦਾ ਵੀ ਇਹਦੇ ਵਿੱਚ ਤੇ ਉੱਲੀ ਹੈ, ਇਹਦੇ ਵਿੱਚ ਦਾਣੇ ਨਹੀਂ ਹੈਗੇ। ਉਹ ਖੇਤ ਵਿੱਚ ਇਕੱਲੇ ਹੀ ਖੜਾ ਰਹਿ ਜਾਂਦਾ ਬੂਟਾ, ਬਾਕੀ ਬੂਟੇ ਉਹ ਵੱਢ ਲੈਂਦਾ। ਇਸ ਤਰ੍ਹਾਂ ਜੇ ਸਾਡੇ ਅਨਾਜ ਵਿੱਚ ਦਾਣੇ ਨਹੀਂ ਹੈਗੇ ਸਾਡੀ ਬੱਲੀ ਵਿੱਚ ਤੇ ਅਸੀਂ ਉਸ ਨੂੰ ਗਾਹੀ ਜਾਈਏ ਤੇ ਉਹਦਾ ਕੀ ਫਾਇਦਾ? ਜਿਸ ਕਰਮ ਕਾਂਡਾਂ ਦੇ ਵਿੱਚ ਪਰਮਾਤਮਾ ਦੀ ਯਾਦ ਹੀ ਨਹੀਂ ਆ ਰਹੀ, ਜਿਸ ਕਰਮ ਕਾਂਡ ਵਿੱਚ ਪਰਮਾਤਮਾ ਦੀ ਕੋਈ ਮੌਜੂਦਗੀ ਨਹੀਂ ਦਿਸ ਰਹੀ, ਉਹਨੂੰ ਫਿਰ ਗਾਉਣ ਦਾ ਕੀ ਫਾਇਦਾ, ਉਹਨਾਂ ਨੂੰ ਕਰਨ ਦਾ ਕੀ ਫਾਇਦਾ? ਇਹ ਗੱਲ ਭਗਤ ਤਰਲੋਚਨ ਜੀ ਕਿੰਨੇ ਸਾਨੂੰ ਪਿਆਰ ਨਾਲ ਸਮਝਾ ਰਿਹਾ। ਆਪਾਂ ਸਮਝੀਏ ਇਹਨਾਂ ਚੀਜ਼ਾਂ ਨੂੰ, ਵਿਚਾਰੀਏ। ਜਦੋਂ ਆਪਾਂ ਸ਼ਬਦਾਂ ਨੂੰ ਵਿਚਾਰਾਂਗੇ, ਗੁਰੂ ਦੀ ਬਾਣੀ ਪੜ੍ਹਾਂਗੇ, ਆਪ ਸਮਝਾਂਗੇ, ਵਿਚਾਰਾਂਗੇ, ਸਾਨੂੰ ਜਾ ਕੇ ਇਹ ਗੱਲਾਂ ਸਮਝ ਵਿੱਚ ਪੈਣਗੀਆਂ। ਸੋ ਆਪ ਆਪਣੇ ਵਾਸਤੇ ਆਪ ਬਾਣੀ ਪੜ੍ਹੋ, ਭਾਵੇਂ ਥੋੜ੍ਹੀ ਜਿਹੀ ਪੜ੍ਹ ਲਓ। ਹੁਣ ਤੁਹਾਡਾ ਮਨ ਕਰੇ ਤੇ ਤੁਸੀਂ ਕਬੀਰ ਸਾਹਿਬ ਜੀ ਨੂੰ ਪੜ੍ਹ ਲਓ, ਇੱਕ ਸ਼ਬਦ ਪੜ੍ਹ ਲਓ ਕਬੀਰ ਸਾਹਿਬ ਜੀ ਦਾ। ਤੁਹਾਡਾ ਮਨ ਕਰੇ ਭਗਤ ਤਰਲੋਚਨ ਜੀ ਬੈਠੇ ਆ, ਉਹਨਾਂ ਨੂੰ ਪੜ੍ਹ ਲਓ, ਇੱਕ ਸ਼ਬਦ ਉਹਨਾਂ ਦਾ ਪੜ੍ਹ ਲਓ, ਉੱਥੋਂ ਤੁਹਾਨੂੰ ਸਾਰਾ ਗਿਆਨ ਮਿਲ ਜਾਏਗਾ।